ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦੇ ਤੀਜੀ ਵਾਰ ਬਣੇ ਪ੍ਰਧਾਨ Sukhbir Singh Badal ਦੀਆਂ ਵਧੀਆਂ ਮੁਸ਼ਕਲਾਂ। Sukhbir Singh Badal ਅਤੇ ਉਸ ਦੇ ਸਾਥੀਆਂ ਨੂੰ ਪਤਾ ਨਹੀਂ ਹੁਣ ਲੱਗ ਰਿਹਾ ਕਿ ਅਸੀਂ ਹੁਣ ਕਿਹੜੇ ਪਾਸੇ ਜਾਈਏ, ਕਿਉਂਕਿ Sukhbir Singh Badal ਦੇ ਸਾਹਮਣੇ ਵੱਡੀ ਚੁਣੌਤੀ। ਇੱਕ ਪਾਸੇ ਦੋ ਹਜ਼ਾਰ ਸਤਾਈ ਦਾ ਸਮਾਂ ਹਾਲੇ ਬਹੁਤ ਦੂਰ ਹੈ, ਲੇਕਿਨ ਉਸ ਤੋਂ ਪਹਿਲਾਂ ਧਾਰਮਿਕ ਆਗੂਆਂ ਨੇ ਬਗਾਵਤ ਕਰ ਦਿੱਤੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਤੇ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਬਾਂਹ ਮਰੋੜ ਦਿੱਤੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ Sukhbir Singh Badal ਦੀ। ਲੱਗਦਾ ਹੈ ਜਿਹੜੇ ਮਿੱਠੇ ਲੱਡੂ ਵੰਡੇ ਗਏ ਪ੍ਰਧਾਨਗੀ ਦੀ ਖੁਸ਼ੀ ਦੇ ਵਿੱਚ, ਲੱਗਦਾ ਹੈ ਕਿ ਉਹਨਾਂ ਦਾ ਸਵਾਦ ਇੱਕ ਮਿੰਟ ਦੇ ਵਿੱਚ ਅੱਜ ਫਿੱਕਾ ਹੋ ਗਿਆ, ਕਿਉਂਕਿ Sukhbir Singh Badal ਨੇ ਸੋਚਿਆ ਨਹੀਂ ਸੀ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਮੇਰੇ ਖਿਲਾਫ ਹੋ ਜਾਣਗੇ, ਕਿਉਂਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਤਾਂ ਸਹਿਮਤੀ ਬਣਾਈ ਸੀ ਆਪਣਾ ਅਸਤੀਫਾ ਵਾਪਸ ਲੈਣ ਦੀ। ਹਾਲਾਂਕਿ ਉਹਨਾਂ ਨੇ ਆਪਣਾ ਅਸਤੀਫਾ ਵਾਪਸ ਨਹੀਂ ਲਿਆ। ਇਸ ਕਰਕੇ ਉਹਨਾਂ ਨੇ ਕਿਹਾ ਸੀ ਕਿ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ, ਸ਼੍ਰੀ ਅਕਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਜਿਨ੍ਹਾਂ ਨੂੰ ਸੇਵਾਵਾਂ ਜਿਨ੍ਹਾਂ ਕੋਲ ਜਿਨ੍ਹਾਂ ਦੀਆਂ ਸੇਵਾਵਾਂ ਖੋਹ ਲਈਆਂ, ਉਹਨਾਂ ਨੂੰ ਫਿਰ ਦੁਬਾਰਾ ਸੇਵਾਵਾਂ ਤੇ ਲਿਆਂਦਾ ਜਾਵੇ, ਯਾਨੀ ਕਿ ਉਹਨਾਂ ਦੀਆਂ ਸੇਵਾਵਾਂ ਬਹਾਲ ਕੀਤੀਆਂ ਜਾਣ। ਇਸ ਨੂੰ ਲੈ ਕੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਗੁੱਸਾ ਜਿਹੜਾ ਹੈ, ਪਾਰਾ ਹੈ, ਉਹ ਸਿਖਰਾਂ ਤੇ ਹੈ। Sukhbir Singh Badal ਵੱਲੋਂ ਅੰਦਰ ਖਾਤੇ ਬਾਂਹ ਮਰੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ। ਜਿਸ ਤਰ੍ਹਾਂ ਦੀ ਪਿਰਤ ਹੈ, ਜਿਸ ਤਰ੍ਹਾਂ ਦਾ ਰਵੱਈਆ ਹੈ ਸੂਬੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ Sukhbir Singh Badal ਦਾ, ਕਿ ਜਿਹੜਾ ਇਸ ਦਾ ਵਿਰੋਧ ਕਰੇ ਉਸ ਦੀ ਰੱਜ ਕੇ ਕਿਰਦਾਰ ਕੁਸ਼ੀ ਕਰੋ। ਯਾਨੀ ਕਿ ਜਿਸ ਤਰ੍ਹਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਚਾਹੁੰਦੇ ਨੇ, ਉਸ ਤਰ੍ਹਾਂ ਨਹੀਂ ਕਰ ਰਿਹਾ Sukhbir Singh Badal, ਕਿਉਂਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਹੁਣ ਜਿਹੜਾ ਹੈ ਜਵਾਬ ਦੇਣਾ ਹੈ ਕੌਮ ਨੂੰ, ਕਿਉਂਕਿ ਉਹਨਾਂ ਨੂੰ ਮੰਗ ਪੱਤਰ ਮਿਲਿਆ ਹੋਇਆ ਹੈ ਕੌਮ ਵੱਲੋਂ। ਨਿਹੰਗ ਸਿੰਘ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਵੱਖ-ਵੱਖ ਸੰਪਰਦਾਵਾਂ, ਖਾਸ ਕਰਕੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ। ਬਾਬਾ ਹਰਨਾਮ ਸਿੰਘ ਧੁੰਮਾ ਨੇ ਤਾਂ ਇਹੀ ਗੱਲ ਕਹੀ ਸੀ ਕਿ ਮੈਨੂੰ ਜਿਹੜਾ ਹੈ ਪੰਦਰਾਂ ਅਪ੍ਰੈਲ ਨੂੰ ਜਵਾਬ ਚਾਹੀਦਾ ਹੈ, ਲੇਕਿਨ ਅੱਜ ਹੋ ਗਈ, ਕੱਲ੍ਹ ਨੂੰ ਸਤਾਰਾਂ ਹੋ ਜਾਵੇਗੀ। ਯਾਨੀ ਕਿ ਸਿੱਖਾਂ ਵੱਲੋਂ ਫਿਰ ਦੁਬਾਰਾ ਬਗਾਵਤ ਕੀਤੀ ਜਾਵੇਗੀ। Sukhbir Singh Badal ਹੱਕ ਵਿੱਚ ਖੜਨਗੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ। ਦੂਸਰੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਸ਼੍ਰੀ ਦਮਦਮਾ ਸਾਹਿਬ ਦੇ, ਸ਼੍ਰੀ ਕੇਸਗੜ੍ਹ ਜਥੇਦਾਰ ਦੇ ਹੱਕ ਵਿੱਚ। ਹੁਣ Sukhbir Singh Badal ਨੂੰ ਪਤਾ ਨਹੀਂ ਲੱਗ ਰਿਹਾ ਕਿ ਮੈਂ ਜਾਵਾਂ ਕਿਹੜੇ ਪਾਸੇ, ਕਿਉਂਕਿ ਉਹਨਾਂ ਦਾ ਪ੍ਰਧਾਨਗੀ ਵਾਲਾ ਚਾਅ ਇੱਕ ਮਿੰਟ ਦੇ ਵਿੱਚ ਹੀ ਅੱਜ ਲਹਿ ਗਿਆ, ਕਿਉਂਕਿ Sukhbir Singh Badal ਚਾਹੁੰਦੇ ਨੇ ਕਿ ਜਿੰਨਾ ਵੀ ਸਿਸਟਮ ਹੈ ਉਹ ਸਾਰਾ ਮੇਰੇ ਕੰਟਰੋਲ ਦੇ ਵਿੱਚ ਚੱਲੇ। ਲੇਕਿਨ ਹੁਣ ਜਿਸ ਤਰ੍ਹਾਂ ਦੀ ਬਗਾਵਤ ਵੱਧ ਰਹੀ ਹੈ, ਇੱਕ ਪਾਸੇ ਮਨਪ੍ਰੀਤ ਇਆਲੀ, ਉਹ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ, ਜਿਹੜੇ ਕਹਿੰਦੇ ਨੇ ਕਿ ਅਸੀਂ ਪੰਥਕ ਪਾਰਟੀ ਬਣਾਵਾਂਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਨੁਸਾਰ। ਇੱਧਰ Giani Raghbir Singh ਨੇ ਵੀ ਖੰਡਾ ਖੜਕਾ ਦਿੱਤਾ ਹੈ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ। ਸੁਖਬੀਰ ਸਿੰਘ ਬਾਦਲ ਨੂੰ ਫਿਰ ਦੁਬਾਰਾ ਤਲਬ ਹੋਣਾ ਪਵੇਗਾ, ਮਾਫੀ ਮੰਗਣੀ ਪਵੇਗੀ। ਸੁਖਬੀਰ ਸਿੰਘ ਬਾਦਲ ਜਿਹੜੇ ਨੇ ਤਲਬ ਹੋਣਗੇ। ਇਸ ਨੂੰ ਲੈ ਕੇ ਵੱਡੀ ਖਬਰ ਆ ਰਹੀ ਹੈ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਮਰੋੜਾ ਚਾੜ੍ਹ ਦਿੱਤਾ ਹੈ ਸੁਖਬੀਰ ਸਿੰਘ ਬਾਦਲ ਨੂੰ। ਉਧਰ ਖੰਡਾ ਖੜਕਾ ਦਿੱਤਾ ਗਿਆ ਹੈ Giani Raghbir Singh ਵੱਲੋਂ ਕਿ ਸੁਖਬੀਰ ਸਿੰਘ ਬਾਦਲ ਜਿਵੇਂ ਹੀ ਪ੍ਰਧਾਨ ਬਣੇ, ਉਹਨਾਂ ਨੇ ਸਾਨੂੰ ਰੱਜ ਕੇ ਭੰਡਿਆ, ਯਾਨੀ ਕਿ ਅਸੀਂ ਗੁਰੂ ਘਰ ਦੇ ਵਜ਼ੀਰ ਰਹੇ, ਸਾਡੇ ਉੱਤੇ ਨਿਸ਼ਾਨੀਆਂ ਸਵਾਲ ਖੜੇ ਕੀਤੇ ਜਾ ਰਹੇ ਨੇ। ਧੰਨ।